ਮੰਗਲਵਾਰ ਨੂੰ ਚਿੱਟੇ ਦਿਨ ਅਕਲਪੁਰ ਰੋਡ ਸਥਿਤ ਕੈਨਰਾ ਬੈਂਕ ਦੀ ਬ੍ਰਾਂਚ ਵਿੱਚੋਂ ਪੈਸੇ ਕਢਵਾਉਣ ਆਏ ਇੱਕ ਬਜ਼ੁਰਗ ਦੀ ਜੇਬ ਵਿੱਚ ਦੋ ਸ਼ਾਤਰ ਮਹਿਲਾਵਾਂ ਨੇ ਚਾਲੀ ਹਜ਼ਾਰ ਦੀ ਨਕਦੀ ਉਠਾ ਦਿੱਤੀ, ਜਿਸ ਦੀ ਸ਼ਿਕਾਇਤ ਤੁਰੰਤ ਪੁਲਿਸ ਨੂੰ ਕੀਤੀ ਗਈ ਤਾਂ ਮੌਕੇ ਤੇ ਪਹੁੰਚ ਕੇ ਥਾਣਾ ਮੁਖੀ ਫਿਲੌਰ ਇੰਸਪੈਕਟਰ ਸੁਖਦੇਵ ਸਿੰਘ ਨੇ ਕਾਰਵਾਈ ਕਰਦਿਆਂ ਮਹਿਲਾਵਾਂ ਨੂੰ ਕਾਬੂ ਕਰ ਲਿਆ। ਜਾਣਕਾਰੀ ਦਿੰਦੇ ਹੋਏ ਬਜ਼ੁਰਗ ਕਰਨੈਲ ਰਾਮ ਪੁੱਤਰ ਦਰਸ਼ਨ ਦਾਸ ਵਾਸੀ ਗੰਨਾ ਪਿੰਡ ਨੇ ਦੱਸਿਆ ਕਿ ਉਸਨੇ ਕੈਨਰਾ ਬੈਂਕ 'ਚੋਂ ਚਾਲੀ ਹਜ਼ਾਰ ਰੁਪਏ ਕਢਵਾ ਕੇ ਜੇਬ 'ਚ ਪਾ ਲਏ ਅਤੇ ਬੈਂਕ ਦੀ ਕਾਪੀ ਦੀ ਐਂਟਰੀ ਚੈੱਕ ਕਰਨ ਲੱਗ ਪਿਆ ਤਾਂ ਦੋ ਔਰਤਾਂ ਉਸ ਕੋਲ ਆ ਕੇ ਬੈਠ ਗਈਆਂ ਤੇ ਚਲਾਕੀ ਨਾਲ ਉਸ ਦੀ ਜੇਬ 'ਚੋਂ ਚਾਲੀ ਹਜ਼ਾਰ ਰੁਪਏ ਕੱਢ ਕੇ ਤੁਰ ਪਈਆਂ। ਜਦੋਂ ਉਹ ਵੀ ਤੁਰਨ ਲੱਗਾ ਤਾਂ ਉਹਨਾਂ ਨੇ ਆਪਣੀ ਜੇਬ ਨੂੰ ਹੱਥ ਲਾਇਆ ਤਾਂ ਜੇਬ 'ਚ ਪਾਏ ਪੈਸੇ ਨਹੀਂ ਸਨ, ਜਿਸ ਤੋਂ ਬਾਅਦ ਉਸਨੇ ਰੋਲਾ ਪਾ ਦਿੱਤਾ ਤਾਂ ਬੈਂਕ ਦੇ ਸਿਕਿਉਰਿਟੀ ਗਾਰਡ ਨੇ ਦੋਵਾਂ ਔਰਤਾਂ ਨੂੰ ਗੇਟ ਤੇ ਕਾਬੂ ਕਰ ਲਿਆ। ਮੌਕੇ ਤੇ ਪਹੁੰਚੇ ਇੰਸਪੈਕਟਰ ਸੁਖਦੇਵ ਸਿੰਘ ਨੇ ਮਹਿਲਾ ਪੁਲਿਸ ਮੁਲਾਜ਼ਮਾਂ ਦੀ ਮਦਦ ਨਾਲ ਮਹਿਲਾਵਾਂ ਦੀ ਤਲਾਸ਼ੀ ਕਰਵਾਈ ਅਤੇ ਉਹਨਾਂ ਪਾਸੋਂ ਚਾਲੀ ਹਜ਼ਾਰ ਰੁਪਏ ਬਰਾਮਦ ਕਰਵਾ ਲਏ। ਥਾਣਾ ਮੁਖੀ ਫਿਲੌਰ ਸੁਖਦੇਵ ਸਿੰਘ ਨੇ ਕਿਹਾ ਨੇ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਆਪਣਾ ਨਾਂ ਪੂਜਾ ਪਤਨੀ ਨੋਜਨ ਵਾਸੀ ਕਰੀਗ ਬੋੜਾ ਜ਼ਿਲ੍ਹਾ ਰਾਜਗੜ੍ਹ ਮੱਧ ਪ੍ਰਦੇਸ਼, ਭੋਲੀ ਬਾਈ ਦੀ ਪਾਨੀ ਪਤਨੀ ਰਗਵੀਰ ਦੀ ਪਾਨੀ ਵਾਸੀ ਪਿੰਡ ਉਲਖੇੜੀ ਬੋੜਾ ਜ਼ਿਲ੍ਹਾ ਰਾਜਗੜ੍ਹ ਮੱਧ ਪ੍ਰਦੇਸ਼, ਹਾਲੀ ਵਾਸੀ ਨੇੜੇ ਰੇਲਵੇ ਸਟੇਸ਼ਨ ਲੁਧਿਆਣਾ ਦੱਸਿਆ। ਇਹਨਾਂ ਵਿਰੁੱਧ ਥਾਣਾ ਫਿਲੌਰ ਵਿਖੇ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਕਰਨੈਲ ਰਾਮ।
ਇਹ ਜੀ ਪੈਸਾ ਦੀ ਲੁੱਟ ਖੋਹ ਹੋਈ ਹੈ, ਤੁਹਾਡੇ ਨਾਲ ਹੋਈ ਹੈ?
ਹਾਂਜੀ ਹਾਂਜੀ।
ਕਿੰਨੇ ਪੈਸੇ ਸੀ?
ਚਾਲੀ ਹਜ਼ਾਰ।
ਚਾਲੀ ਹਜ਼ਾਰ।
ਹਾਂਜੀ।
ਤੁਹਾਨੂੰ ਪਤਾ ਨਹੀਂ ਲੱਗਾ ਜੇ ਲੇਡੀ ਤੁਹਾਡੇ ਕੋਲ ਆ ਕੇ ਬੈਠੀਆਂ ਤੁਹਾਡੀ ਜੇਬ?
ਉੱਦਾਂ ਬੈਠੀਆਂ, ਹੁਣ ਮੈਨੂੰ ਕੀ ਪਤਾ ਵੀ ਉਹ ਬੈਂਕ ਚੋਂ ਪੈਸੇ ਕਢਾਉਣ ਆਈਆਂ ਜਾਂ ਉੱਦਾਂ ਹੀ ਬਹਿ ਗਈਆਂ।
ਜੀ।
ਹੁਣ ਇਹ ਥੋੜੀ ਪਤਾ ਵੀ ਕੌਣ ਹੈ ਉਹ, ਮੈਂ ਇੱਦਾਂ ਕਹਿ ਥੋੜੀ ਸਕਦਾ।
ਤੁਹਾ- ਠੀਕ ਆ, ਠੀਕ ਹੈ ਜੀ।
ਉਹ ਕੁਰਸੀ ਤੇ ਆ ਕੇ ਬਰਾਬਰ ਬਹਿ ਗਈਆਂ। ਪਹਿਲਾਂ ਬੈਠੀਆਂ ਨੇ, ਮੇਰੀ ਨੂੰਹ ਉੱਥੇ ਐਂਟਰੀ ਕਰਾਉਂਦੀ ਹੈ।
ਜੀ।
ਮੈਂ ਉਹਦੇ ਮੈਂ ਉਹਦੇ ਨੂੰ ਦੇਖੀ ਜਾਣਾ, ਇੱਦਾਂ ਮੇਰਾ ਧਿਆਨ ਹੈ, ਉਹਨੇ ਦਬਦਾ ਜੇਬ ਚੋਂ ਇੱਦਾਂ ਹੱਥ ਮਾਰਿਆ ਤਾਂ ਇੱਦਾਂ ਹੀ ਕੱਢ ਕੇ ਦੱਸੀ ਤੁਰ ਪਈਆਂ।
ਓਕੇ।
ਜਦੋਂ ਤੁਰੀਆਂ ਤਾਂ ਮੈਂ ਨਾਲ ਹੀ ਜੇਬ ਨੂੰ ਹੱਥ ਮਾਰਿਆ, ਮੈਂ ਉਦੋਂ ਹੀ ਹਾਕ ਮਾਰ ਲਈ। ਮੈਂ ਕਿਹਾ ਖੜ੍ਹ ਜਾ ਬੀਬੀ, ਤੇਰੇ ਕੋਲ ਪੈਸੇ ਆ ਮੇਰੇ, ਲੈ ਜਾਈਂ।
ਜੀ।
ਜਾਨੂੰ ਆ ਭਾਜੀ ਨੇ ਉਹ ਪੌੜ ਉਹ ਨੱਠ ਕੇ ਫੜ ਲਈ ਤੇ ਉਹਨੇ ਥੱਲੇ ਉਹ ਜਿੱਥੇ ਪੌਡੇ ਲੱਗੇ ਆ, ਉਹਨੂੰ ਥੱਲੇ ਸੁੱਟ ਦਿੱਤੇ ਪੈਸੇ।
ਓਕੇ।
ਜਦ ਉਹਨੇ ਥੱਲੇ ਸੁੱਟੇ, ਮੈਂ ਪਹਿਲਾਂ ਪੈਸੇ ਚੱਕੇ, ਉਹਨੇ ਸਿੱਧੇ ਤੇ ਚੱਕ ਲਏ।
ਓਕੇ।
ਫਿਰ ਫੜ ਲਈਆਂ ਭਾਜੀ ਉਹਨਾਂ ਨੇ, ਇਹਨਾਂ ਨੇ ਫੜ ਕੇ ਉੱਥੇ ਖੜੀਆਂ ਕਰ ਲਈਆਂ। ਉਹਨੇ ਦੋ ਤਿੰਨ ਚਪੇੜਾਂ ਵੀ ਮਾਰੀਆਂ, ਉਹ ਸੜਕ 'ਚੋਂ ਫੜ ਕੇ ਲਿਆਂਦੀਆਂ।
ਠੀਕ ਆ, ਦੋ ਜਣੀਆਂ ਸੀ ਨਾ?
ਦੋ ਜਾਣੇ।
ਠੀਕ ਆ, ਤੁਹਾਡੀ ਅ, ਜੇਬ ਚੋਂ ਕੱਢੇ ਕੱਟ ਜੇਬ ਕੱਟੇ ਨਹੀਂ, ਜੇਬ ਚੋਂ ਕੱਢੇ ਆ ਨਾ?
ਤੇ ਫਿਰ ਨਹੀਂ ਨਹੀਂ, ਜੇਬ 'ਚੋਂ ਕੱਢੇ ਆ, ਬਾਕੀ ਨਹੀਂ ਕੱਟੀ ਨਹੀਂ, ਏਦਾਂ ਹੀ ਦੱਸੀ ਖਿੱਚ ਲਈ। ਅਜੇ ਤਾਂ ਮੈਂ ਕਢਾ ਕੇ ਏਦਾਂ ਹੀ ਦੱਸੀ ਦੀ ਦੱਸੀ ਜੇਬ 'ਚ ਏਦਾਂ ਹੀ ਪਾਈ ਆ ਚਾਲੀ ਹਜ਼ਾਰ ਦੀ, ਏਦਾਂ ਹੀ ਉਹ ਕੱਢ ਕੇ ਤੁਰ ਪਈਆਂ।
ਓਕੇ, ਠੀਕ ਹੈ ਜੀ। ਜਦੋਂ ਜੇਬ ਹਲਕੀ ਲੱਗੀ ਫੇਰ ਤੁਹਾਨੂੰ ਪਤਾ ਲੱਗਾ ਵੀ ਪੈਸੇ ਕਿੱਥੇ ਗਏ।
ਹਾਲ ਕੀ ਮੈਂ ਉਦਾਂ ਹੀ ਹੱਥ ਮਾਰਿਆ, ਰੱਬੀ ਮੈਂ ਮਾਰ ਬੈਠਾ, ਮੈਂ ਕਿਹਾ ਕੀ ਪਤਾ ਸੀ।
ਅੱਛਾ, ਉਹਦਾ ਨਹੀਂ ਪਤਾ ਲੱਗਾ ਤੁਹਾਨੂੰ?
ਉੱਦਾਂ ਨਹੀਂ, ਉਹ ਤੁਰ ਪਈਆਂ। ਜਦ ਤੁਰੀਆਂ ਮੈਨੂੰ ਸ਼ੱਕ ਪੈ ਗਈ ਵੀ ਕਾਹਤੇ ਤੁਰੀਆਂ ਏਡੀ ਛੇਤੀ ਯਾਰ, ਪੈਸੇ ਨਹੀਂ ਕਢਾਏ, ਉੱਥੇ ਗਈਆਂ ਨਹੀਂ, ਕੋਈ ਭਰਾਏ ਨਹੀਂ।
ਓਕੇ, ਪੈਸੇ ਬਰਾਮਦ ਹੋ ਗਏ ਨਾ ਉਹਨਾਂ ਕੋਲ?
ਹਾਂਜੀ, ਪੈਸੇ ਭਾਜੀ ਉਹਨਾਂ ਦੇ ਕੋਲ ਆ ਬੈਂਕ 'ਚ ਹੀ।
ਓਕੇ, ਤੇ ਪੁਲਿਸ ਆ ਗਈ ਸੀ ਮੌਕੇ ਤੇ ਨਾ?
ਹਾਂਜੀ, ਕੋਈ ਪੁਲਿਸ ਵਾਲੇ ਬਾਅਦ 'ਚ ਫੋਨ ਕੀਤਾ ਇਹਨਾਂ ਨੂੰ, ਫਿਰ ਇਹ ਬਾਅਦ 'ਚ ਆਏ।
ਓਕੇ, ਕਾਬੂ ਕਰ ਲਈਆਂ ਲੇਡੀਜ਼ ਉਹ?
ਆਹੋ ਆ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਆ।
ਸਰ, ਤੁਸੀਂ ਇਹ ਕੈਨਰਾ ਬੈਂਕ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਹੋ?
ਸਿਕਿਉਰਿਟੀ ਗਾਰਡ, ਹਾਂਜੀ ਹਾਂਜੀ।
ਅੱਜ ਜਿਹੜੀ ਲੁੱਟ ਖੋਹ ਹੋਈ ਹੈ ਇੱਥੇ ਇੱਕ ਜੈਂਟਸ ਦੇ ਨਾਲ, ਅਹ, ਤੁਸੀਂ ਮੇਰੇ ਖਿਆਲ ਉਹਨੂੰ ਲੇਡੀ ਨੂੰ ਕਾਬੂ ਕੀਤਾ ਹੈਗਾ।
ਹਾਂਜੀ ਹਾਂਜੀ।
ਸਰ, ਕਿੱਦਾਂ ਦਾ ਮਾਹੌਲ ਸੀਗਾ ਕਿ ਭੱਜ ਭੱਜ ਗਈਆਂ ਸੀ ਜਾਂ ਤੁਸੀਂ ਇੱਥੋਂ ਕਾਬੂ ਕਰ ਲਈਆਂ?
ਨਹੀਂ ਜੀ, ਇੱਕ ਬਜ਼ੁਰਗ ਦੇ ਇੱਥੇ ਚਾਲੀ ਹਜ਼ਾਰ ਰੁਪਏ ਉਹਨੇ ਕੱਢ ਲਿਆ ਜੇਬ ਚੋਂ, ਕੱਢ ਕੇ ਜਦੋਂ ਭੱਜਣ ਗਏ ਗੇਟ ਤੇ ਫੜ ਲਈਆਂ।
ਜੀ ਜੀ ਜੀ, ਜਾਂ ਰੌਲਾ ਪਿਆ ਤੁਸੀਂ ਫੜੀਆਂ ਨਾ?
ਹਾਂਜੀ ਹਾਂਜੀ ਚਲੀ।
ਠੀਕ ਹੈ, ਪੈਸੇ ਉਹਨਾਂ ਕੋਲ ਬਰਾਮਦ ਹੋਏ ਆ?
ਹਾਂਜੀ ਹਾਂਜੀ, ਉਹਦੇ ਕੋਲੋਂ ਹੀ।
ਠੀਕ ਹੈ।
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੈਨਰਾ ਬੈਂਕ ਅਕਲਪੁਰ ਰੋਡ ਦੇ ਉੱਤੇ ਦੋ ਲੇਡੀਜ਼, ਜੋ ਇੱਕ ਇਹਨਾਂ ਦਾ ਕਸਟਮਰ ਸੀ ਕਰਨ- ਕਰਨੈਲ ਰਾਮ ਸਨ of ਦਰਸ਼ਨ ਦਾਸ ਵਾਸੀ ਗੰਨਾ ਪਿੰਡ ਤੇ ਉਹਨਾਂ ਦੀ ਨੂੰਹ ਨੀਲਮ, ਜੋ ਪੈਸੇ ਕਾਊਂਟਰ ਤੋਂ ਕਢਵਾ ਕੇ ਆਪਣੇ ਕਮੀਜ਼ ਦੇ ਸਾਈਡ ਵਾਲੀ ਜੇਬ ਵਿੱਚ ਪਾਏ ਹੋਏ ਸੀ, ਜੋ ਦੋ ਲੇਡੀਜ਼ ਸੀ ਉਹਨਾਂ ਨੇ ਬੜੀ ਚੁਸਤੀ ਦੇ ਨਾਲ ਜੇਬ ਵਿੱਚੋਂ ਪੈਸੇ ਖਿੱਚ ਲਏ, ਜੋ ਇਹ ਅਮਾਉਂਟ ਚਾਲੀ ਹਜ਼ਾਰ ਰੁਪਏ ਦੀ ਸੀ, ਜੋ ਬੈਂਕ ਗਾਰਡ ਨੇ ਬੜੀ ਹੁਸ਼ਿਆਰੀ ਨਾਲ ਉਹਨੂੰ ਮੌਕੇ ਦੇ ਉੱਤੇ ਹੀ ਬਾਹਰ ਭੱਜਣ ਵੇਲੇ ਕਾਬੂ ਕਰ ਲਿਆ। ਜੋ ਹੁਣ ਮੌਕੇ ਤੇ ਅਸੀਂ ਆਏ ਹਾਂ, ਇਨਵੈਸਟੀਗੇਟ ਕੀਤਾ ਗਿਆ, ਜੋ ਇਹਨਾਂ ਦੇ ਨਾਮ ਪਤਾ ਲੱਗਿਆ ਕਿ ਭੋਲੀ ਬਾਈ ਦੀ ਪਾਨੀ ਵਾਈਫ ਆਫ ਰਘਵੀਰ ਦੀ ਪਾਨੀ ਵਾਸੀ ਉਲਖੇੜੀ ਡਿਸਟ੍ਰਿਕਟ ਰਾਜਗੜ੍ਹ ਐਮਪੀ ਅਤੇ ਇਸ ਦੀ ਸਾਥਣ ਜੋ ਪੂਜਾ ਵਾਈਫ ਆਫ ਨੌਜਨ ਵਾਸੀ ਕਰੀਹਾ ਜ਼ਿਲ੍ਹਾ ਰਾਜਗੜ੍ਹ ਐਮਪੀ, ਜੋ ਹੁਣ ਇਹ ਅੱਜ ਕੱਲ੍ਹ ਰੇਲਵੇ ਸਟੇਸ਼ਨ ਲੁਧਿਆਣਾ ਵਿਖੇ ਰਹਿੰਦੇ ਨੇ। ਜੋ ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ। ਔਰ
ਜੀ ਸਰ, ਇਹਨਾਂ ਦਾ ਪਹਿਲਾਂ ਵੀ ਕੁਛ ਹੈਗਾ ਤਾਂ ਅਹ, ਮੁਕੱਦਮਾ ਦਰਜ ਕੋਈ?
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਗਿਆ, ਜੋ ਇੱਕ ਲੇਡੀ ਦੇ ਉੱਤੇ ਦੋ ਮੁਕੱਦਮੇ ਨੇ ਔਰ ਇੱਕ ਪੂਜਾ ਦੇ ਉੱਤੇ ਇੱਕ ਆ, ਜੋ ਹੋਰ ਵੀ ਇਹਨਾਂ ਤੋਂ ਅੱਗੋਂ ਪੁੱਛਗਿੱਛ ਕੀਤੀ ਜਾਵੇਗੀ।
ਠੀਕ ਹੈ ਸਰ, ਦੋ ਹੀ ਲੇਡੀ ਸੀ ਸਰ ਇਹ?
ਹਾਂਜੀ, ਦੋਹੇ ਲੇਡੀਜ਼ ਨੇ। ਅਸੀਂ ਸੀਸੀਟੀਵੀ ਕੈਮਰਾ ਵੀ ਚੈੱਕ ਕੀਤਾ ਗਿਆ, ਦੋਹੇ ਲੇਡੀਜ਼ ਵੱਲੋਂ ਇਹ ਵਾਰਦਾਤ ਕੀਤੀ ਗਈ ਸੀ, ਜੋ ਮੌਕੇ ਤੇ ਹੀ ਇਹ ਕਾਬੂ ਆ ਗਈਆਂ। ਉਹ ਹੁਣ ਇਹਨਾਂ ਦੇ ਖਿਲਾਫ
ਤੇ ਪੈਸੇ ਦੀ ਬਰਾਮਦੀ ਹੋ ਗਈ ਸਰ?
ਹਾਂਜੀ, ਹੋ ਚੁੱਕੀ ਹੈ ਜੀ।